ਮੋਹਾਲੀ ਅਦਾਲਤ ਨੇ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਤੇ ਆਖਰੀ ਸਾਹ ਤੱਕ ਬਜਿੰਦਰ ਜੇਲ੍ਹ ਦੇ ਵਿੱਚ ਰਹੇਗਾ। ਪਰ ਇਸ ਤੋਂ ਬਾਅਦ ਬਿਕਰਮ ਮਜੀਠੀਆ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਵੱਡਾ ਦਾਅਵਾ ਮਜੀਠੀਆ ਦੇ ਵੱਲੋਂ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਤੇ ਸਿੱਧੇ ਤੌਰ ਤੇ ਪਾਸਟਰ ਬਜਿੰਦਰ ਨੂੰ ਬਚਾਉਣ ਦੇ ਇਲਜ਼ਾਮ ਲਾ ਦਿੱਤੇ ਗਏ ਨੇ। ਇੱਕ ਫੋਟੋ ਜੋ ਸਾਂਝੀ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਜੋ ਕੈਪਸ਼ਨ ਦੇ ਵਿੱਚ ਲਿਖਿਆ, ਤੁਹਾਨੂੰ ਉਹ ਦੱਸ ਦਿੰਦੇ ਹਾਂ। ਉਹਨਾਂ ਆਖਿਆ ਕਿ ਭਗਵੰਤ ਮਾਨ ਦੇ ਲੱਖ ਬਚਾਉਣ ਦੀਆਂ ਕੋਸ਼ਿਸ਼ਾਂ ਤੋਂ ਬਾਅਦ ਵੀ ਨਹੀਂ ਬਚਿਆ ਸੀਐਮ ਦਾ ਖਾਸਮ ਖਾਸ ਬਲੂ ਆਈਡ ਬਜਿੰਦਰ। ਸੱਚਾਈ ਦੀ ਹੋਈ ਜਿੱਤ, ਬਲਾਤਕਾਰੀ ਬਜਿੰਦਰ ਨੂੰ ਧੀਆਂ ਭੈਣਾਂ ਨਾਲ ਰੇਪ ਕੇਸ 'ਚ ਉਮਰ ਕੈਦ। ਗਲਤ ਤਰੀਕੇ ਨਾਲ ਪ੍ਰਮਾਤਮਾ ਦਾ ਨਾਮ ਵਰਤਣ ਵਾਲੇ ਨੂੰ ਪ੍ਰਮਾਤਮਾ ਨੇ ਆਪ ਕੀਤਾ ਨੰਗਾ। ਭਗਵੰਤ ਮਾਨ ਹੈ ਬਜਿੰਦਰ ਦਾ ਚੇਲਾ। ਤਾਂ ਇੱਕ ਫੋਟੋ ਆ ਜਿਹੜੀ ਉਹ ਸਾਂਝੀ ਕੀਤੀ ਹੈ ਬਿਕਰਮ ਮਜੀਠੀਆ ਨੇ, ਜਿਸ ਦੇ ਵਿੱਚ ਪਾਸਟਰ ਬਜਿੰਦਰ ਦੇ ਨਾਲ ਉਹ ਖੜੇ ਦਿਖਾਈ ਦੇ ਰਹੇ ਨੇ। ਪਰ ਇਹ ਇਲਜ਼ਾਮ ਬਿਕਰਮ ਮਜੀਠੀਆ ਦੇ ਵੱਲੋਂ ਜੋ ਲਾਏ ਗਏ ਨੇ, ਇਹਨਾਂ ਦੇ ਵਿੱਚ ਕੀ ਸੱਚਾਈ ਹੈ? ਕੀ ਸਿਰਫ ਇੱਕ ਤਰੀਕੇ ਨਾਲ ਇਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿਰਫ ਟਾਰਗੇਟ ਕਰਨ ਦੇ ਲਈ ਪੋਸਟ ਪਾਈ ਗਈ ਹੈ, ਜਾਂ ਫਿਰ ਇਸ ਦੇ ਵਿੱਚ ਕੋਈ ਸੱਚਾਈ ਵੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਪਾਸਟਰ ਬਜਿੰਦਰ ਨੂੰ ਬਚਾ ਰਹੇ ਸੀ? ਤਾਂ ਇਸ ਦੇ ਬਾਰੇ ਤੁਸੀਂ ਕੀ ਸੋਚਦੇ ਹੋ ਕਿ ਸਿਰਫ ਬਿਕਰਮ ਮਜੀਠੀਆ ਨੇ ਸਿਆਸੀ ਰੰਗਤ ਦੇਣ ਦੇ ਲਈ ਇਹ ਪੋਸਟ ਪਾਈ ਹੈ, ਜਾਂ ਫਿਰ ਇਹਨਾਂ ਇਲਜ਼ਾਮਾਂ ਦੇ ਵਿੱਚ ਕੋਈ ਸੱਚਾਈ ਤੁਹਾਨੂੰ ਨਜ਼ਰ ਆਉਂਦੀ ਹੈ, ਜਾਂ ਮੁੱਖ ਮੰਤਰੀ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਇਸ ਦੇ ਉੱਤੇ ਕੋਈ ਆਪਣਾ ਪ੍ਰਤੀਕਰਮ ਸਾਹਮਣੇ ਰੱਖਦੀ ਹੈ? ਪਾਸਟਰ ਬਜਿੰਦਰ ਦੇ ਨਾਲ ਜੋ ਫੋਟੋ ਸਾਹਮਣੇ ਆਈ ਹੈ ਮੁੱਖ ਮੰਤਰੀ ਦੀ, ਉਸ ਤੋਂ ਬਾਅਦ ਬਿਕਰਮ ਮਜੀਠੀਆ ਕੀ ਆਪਣੇ ਸਟੈਂਡ ਦੇ ਉੱਤੇ ਕਾਇਮ ਰਹਿਣਗੇ, ਜਾਂ ਫਿਰ ਆਮ ਆਦਮੀ ਪਾਰਟੀ ਇਸ ਮਾਮਲੇ ਨੂੰ ਲੈ ਕੇ ਬਿਕਰਮ ਮਜੀਠੀਆ ਤੋਂ ਸਵਾਲ ਪੁੱਛੇਗੀ? ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਹਮਣੇ ਆਏਗਾ, ਤੁਹਾਡੇ ਨਾਲ ਸਾਂਝਾ ਕਰਦੇ ਰਹਾਂਗੇ। ਪਰ ਇਹ ਤਸਵੀਰ ਅਤੇ ਇਹ ਕੈਪਸ਼ਨ ਲਿਖ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੇ ਤੌਰ ਤੇ ਬਜਿੰਦਰ ਦੇ ਨਾਲ ਜੋੜ ਕੇ ਇਸ ਮਾਮਲੇ ਨੂੰ ਆਮ ਆਦਮੀ ਪਾਰਟੀ ਦੇ ਨਾਲ ਜੋੜਿਆ ਹੋਏ ਦਿਖਾ ਰਹੇ ਨੇ ਮਜੀਠੀਆ, ਤੇ ਕਹਿ ਰਹੇ ਨੇ ਕਿ ਮੁੱਖ ਮੰਤਰੀ ਵੱਲੋਂ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਸੀ।